ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹੱਲਾ ਪਹਿਲਾ। ਆਵੋ ਭੈਣੇ ਗਲ ਮਿਲ ਅੰਕ ਸਹੇਲੜੀਆ, ਮਿਲ ਕੈ ਕਰੇ ਕਹਾਣੀਆਂ, ਸਮਰੱਥ ਕੰਤ ਕੀਆ। ਆਵੋ ਭੈਣੇ ਗਲ ਮਿਲ ਅੰਕ ਸਹੇਲੜੀਆ, ਮਿਲ ਕੈ ਕਰੈ ਕਹਾਣੀਆਂ, ਸਮਰੱਥ ਕੰਤ ਕੀਆ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਸ੍ਰੀ ਰਾਗ ਦੇ ਅੰਦਰ ਮਹੱਲਾ ਪਹਿਲਾ ਦੇ ਰੂਪ ਦੇ ਵਿੱਚ ਇਹ ਸ਼ਬਦ ਉਚਾਰਨ ਕਰਕੇ ਸ਼ੇਖ ਬ੍ਰਹਮ ਨੂੰ ਉਪਦੇਸ਼ ਕਰ ਰਹੇ ਹੈ, ਕਿਉਂਕਿ ਸਤਿਗੁਰੂ ਸੱਚੇ ਪਾਤਸ਼ਾਹ ਸੰਸਾਰ ਵਿੱਚ ਵਿਚਰਦਿਆਂ ਹੋਇਆਂ, ਪੂਰੀ ਕੁੱਲ ਲੁਕਾਈ ਦਾ ਭਲਾ ਕਰਦਿਆਂ ਹੋਇਆਂ ਵੱਖੋ ਵੱਖਰੇ ਸਥਾਨਾਂ ਦੇ ਉੱਪਰ ਗਏ ਹੈ ਤੇ ਸਤਿਗੁਰੂ ਮਹਾਰਾਜ ਜੀ ਨੂੰ ਜੋਗੀ, ਸਾਧੂ, ਸੰਤ, ਉਸ ਸਮੇਂ ਦੇ ਧਰਮ ਨੂੰ ਮੰਨਣ ਵਾਲੇ ਦੂਜੇ ਫਿਰਕਿਆਂ ਦੇ ਬਹੁਤ ਲੋਕ ਆ ਕੇ ਮਿਲਦੇ ਰਹੇ ਆ ਤੇ ਸਤਿਗੁਰੂ ਮਹਾਰਾਜ ਜੀ ਦੇ ਨਾਲ ਸਵਾਲ ਜਵਾਬ ਵੀ ਕਰਦੇ ਰਹੇ ਆ। ਤੇ ਸਤਿਗੁਰੂ ਮਹਾਰਾਜ ਫਿਰ ਉਸ ਅਕਾਲ ਪੁਰਖ ਦੀ ਲਾਈ ਹੋਈ ਡਿਊਟੀ ਦੇ ਅਨੁਸਾਰ ਸਾਰਿਆਂ ਦੇ ਮਨ ਦੇ ਭਰਮ ਭੁਲੇਖੇ ਦੂਰ ਕਰਦਿਆਂ ਹੋਇਆਂ ਉਸ ਇੱਕ ਅਕਾਲ ਪੁਰਖ ਦੀ ਪ੍ਰਾਪਤੀ ਦੇ ਵਾਸਤੇ ਜੋ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਅਕਾਲ ਪੁਰਖ ਨੇ ਡਿਊਟੀ ਲਾਈ ਹੈ ਕਿ ਭਾਈ ਇੱਕ ਓੰਕਾਰ ਦਾ ਹੋਕਾ ਪੂਰੇ ਸੰਸਾਰ ਤੇ ਦੇਣਾ, ਉਹਦੇ ਅਨੁਸਾਰ ਇੱਕ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨੂੰ ਸਿਮਰਨ, ਭਗਤੀ ਕਰਨ ਅਤੇ ਉਪਦੇਸ਼ ਜੀਵਨ ਵਿੱਚ ਦ੍ਰਿੜ ਕਰਕੇ ਉਹਦੀ ਪ੍ਰਾਪਤੀ ਦੇ ਵੱਲ ਸਤਿਗੁਰੂ ਮਹਾਰਾਜ ਪ੍ਰੇਰਿਤ ਕਰਦੇ ਰਹੇ ਆ। ਸੋ ਇੱਥੇ ਵੀ ਪਾਕ ਪਟਨ ਦੀ ਧਰਤੀ ਤੇ ਸਤਿਗੁਰੂ ਮਹਾਰਾਜ ਜਦੋਂ ਗਏ ਆ ਜੀ, ਤੇ ਉੱਥੇ ਸ਼ੇਖ ਬ੍ਰਹਮ ਨਾਮ ਦਾ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਜਗਿਆਸੂ ਆ ਕੇ ਮਿਲਿਆ ਤੇ ਸਤਿਗੁਰੂ ਮਹਾਰਾਜ ਤੋਂ ਉਸ ਅਕਾਲ ਪੁਰਖ ਰੱਬ ਦੀ ਪ੍ਰਾਪਤੀ ਬਾਰੇ ਪੁੱਛਦਾ ਤੇ ਸਤਿਗੁਰੂ ਮਹਾਰਾਜ ਜੀ ਨੇ ਫਿਰ ਇਹ ਸ਼ਬਦ ਉੱਥੇ ਉਚਾਰਨ ਕਰਕੇ ਜਿੱਥੇ ਉਸ ਨੂੰ ਉਪਦੇਸ਼ ਕੀਤਾ ਹੈ, ਸਾਡੇ ਵਾਸਤੇ ਵੀ ਮਹਾਰਾਜ ਜੀ ਨੇ ਉਹ ਕਿਰਪਾਲਤਾ ਦਿਆਲਤਾ ਇਸ ਸ਼ਬਦ ਦੁਆਰਾ ਕੀਤੀ ਹੈ ਜੀ। ਸੋ ਸਤਿਗੁਰੂ ਮਹਾਰਾਜ ਨੇ ਉੱਥੇ ਸਮਝਾਇਆ ਹੈ, ਭਾਈ ਆਵੋ ਭੈਣੇ ਗਲ ਮਿਲੇ ਅੰਕ ਸਹੇਲੜੀਆਂ। ਕਹਿੰਦੇ ਭਾਈ ਜਿਵੇਂ ਸਖੀਆਂ ਸਹੇਲੀਆਂ ਇੱਕ ਦੂਜੇ ਨੂੰ ਮਿਲਦੀਆਂ ਨੇ ਤੇ ਇੱਕ ਦੂਸਰੇ ਨੂੰ ਮਿਲ ਕੇ ਉਹਨਾਂ ਦਾ ਮਨ ਖੁਸ਼ ਹੋ ਜਾਂਦਾ, ਖਿੜ ਜਾਂਦਾ, ਤੇ ਜਿਵੇਂ ਆਪਾਂ ਗਲੇ ਲੱਗ ਕੇ ਜੱਫੀ ਪਾ ਕੇ ਮਿਲਦੇ ਹਾਂ, ਇਸੇ ਪ੍ਰਕਾਰ ਕਹਿੰਦੇ ਭਾਈ ਇਹ ਤੇ ਦੁਨਿਆਵੀ ਗੱਲ ਹੋ ਗਈ ਕਿ ਜਦੋਂ ਇੱਕ ਮਿੱਤਰ ਦੂਸਰੇ ਮਿੱਤਰ ਨੂੰ ਮਿਲਦਾ ਹੈ ਜਾਂ ਇੱਕ ਸਖੀ ਸਹੇਲੀ ਦੂਜੀ ਸਹੇਲੀ ਨੂੰ ਮਿਲਦੀ ਹੈ, ਤੇ ਫਿਰ ਉਹ ਮਿਲ ਕੇ ਇੱਕ ਦੂਜੇ ਦੇ ਨਾਲ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਬਹਿੰਦੀਆਂ ਨੇ, ਗਲੇ ਮਿਲਦੀਆਂ ਨੇ, ਤੇ ਫਿਰ ਬਹਿ ਕੇ ਆਪਣਾ ਦੁੱਖ ਸੁੱਖ, ਆਪਣੀਆਂ ਗੱਲਾਂ ਬਾਤਾਂ ਸਾਂਝੀਆਂ ਕਰਦੀਆਂ ਨੇ। ਫਿਰ ਪੁੱਛਦੀਆਂ ਨੇ ਇੱਕ ਦੂਸਰੇ ਤੋਂ, ਤੁਹਾਡਾ ਹਾਲ ਚਾਲ ਸੁਣਾਓ, ਆਪਣਾ ਹਾਲ ਚਾਲ ਦੱਸਦੀਆਂ ਨੇ, ਤੇ ਨਾਲ ਹੀ ਫਿਰ ਉਸ ਘਰ ਪਰਿਵਾਰ ਦੀ ਗੱਲਬਾਤ ਜਿੱਥੇ ਉਹ ਵਿਆਹੀਆਂ ਗਈਆਂ ਉਹਦੇ ਬਾਰੇ ਪੁੱਛਦੀਆਂ ਨੇ। ਕਹਿੰਦੇ ਭਾਈ ਇਸੇ ਤਰ੍ਹਾਂ ਉਹ ਪਤੀ ਪਰਮਾਤਮਾ ਹੈ ਤੇ ਸਾਰੀਆਂ ਜੀਵ ਰੂਪ ਇਸਤਰੀਆਂ ਹਨ ਉਸ ਦੀਆਂ। ਤੇ ਸੱਚੇ ਪਾਤਸ਼ਾਹ ਕਹਿੰਦੇ ਭਾਈ ਫਿਰ ਜਿਵੇਂ ਸੰਸਾਰਕ ਮਿਲਣੀ ਹੈ ਨਾ, ਇੱਕ ਬਾਹਰੀ ਮਿਲਣੀ ਹੈ ਸੱਜਣ ਮਿੱਤਰਾਂ ਦੀ, ਕਹਿੰਦੇ ਇਸੇ ਹੀ ਤਰ੍ਹਾਂ ਜਿਹੜੇ ਸਾਧੂ ਸੰਤ ਹੈ, ਜਿਹੜੇ ਰੱਬ ਦੇ ਪਿਆਰੇ ਹੈ, ਜਿਹੜੇ ਉਸ ਪਤੀ ਪਰਮਾਤਮਾ ਨਾਲ ਜੁੜਨਾ ਚਾਹੁੰਦੇ ਆ, ਉਹ ਫਿਰ ਜਦੋਂ ਇੱਕ ਦੂਜੇ ਨਾਲ ਮਿਲਦੇ ਆ ਤੇ ਇੱਕ ਦੂਸਰੇ ਨਾਲ ਮਿਲ ਕੇ ਬੈਠ ਕੇ ਫਿਰ ਕੀ ਕਰਦੇ ਹਨ? ਕਹਿੰਦੇ ਆਵੋ ਭੈਣੇ ਗਲ ਮਿਲ ਅੰਕ ਸਹੇਲੜੀਆਂ। ਕਹਿੰਦੇ ਹੇ ਉਸ ਪਤੀ ਪਰਮਾਤਮਾ ਨੂੰ ਮਿਲਣ ਵਾਲਿਓ ਸਖੀਓ ਸਹੇਲਿਓ, ਉਸ ਪਰਮਾਤਮਾ ਨੂੰ ਮਿਲਣ ਵਾਲੇ ਮਿੱਤਰ ਪਿਆਰਿਓ, ਆਓ ਰਲ ਮਿਲ ਕੇ ਬਹਿ ਕੇ ਗਲਵੱਕੜੀ ਪਾ ਕੇ ਇਕੱਠੇ ਹੋ ਕੇ ਬੈਠੀਏ। ਮਿਲ ਕੇ ਕਰੈ ਕਹਾਣੀਆਂ ਸਮਰੱਥ ਕੰਤ ਕੀਆਂ। ਤੇ ਮਿਲ ਕੇ ਕਰਨਾ ਕੀ ਹੈ? ਕਹਿੰਦੇ ਬਹਿ ਕੇ ਉਸ ਸਮਰੱਥ ਅਕਾਲ ਪੁਰਖ ਕੰਤ ਪਤੀ ਪਰਮਾਤਮਾ ਦੀਆਂ ਕਹਾਣੀਆਂ, ਉਹਦੀਆਂ ਬਾਤਾਂ ਪਾਈਏ। ਕਹਿੰਦੇ ਆਵੋ ਰਲ ਮਿਲ ਕੇ ਬੈਠੀਏ, ਬਹਿ ਕੇ ਕਰਨਾ ਕੀ ਹੈ? ਉਸ ਸਮਰੱਥ ਪਤੀ ਦੀਆਂ ਬਾਤਾਂ ਪਾਈਏ। ਸਮਰੱਥ ਭਾਵ ਜਿਹਦੇ ਕੋਲ ਸਮਰੱਥਾ ਹੈ, ਦਾਤਾਂ ਹੈਗੀਆਂ ਨੇ ਤੇ ਦਾਤਾਂ ਦੇਣ ਦੀ ਤਾਕਤ ਵੀ ਰੱਖਦਾ। ਹੁਣ ਦਾਤਾਂ ਕਿਸੇ ਦੇ ਕੋਲ ਵੀ ਆ ਸਕਦੀਆਂ, ਪਰ ਉਹਨਾਂ ਦਾਤਾਂ ਨੂੰ ਸਾਰਿਆਂ ਵਿੱਚ ਵੰਡਣਾ ਵਰਤਾਉਣਾ ਸਭ ਦੇ ਕੋਲ ਜਿਗਰਾ ਨਹੀਂ ਹੁੰਦਾ। ਭਾਵ ਮਾਲਕ ਦਿੰਦਾ ਤੇ ਸਭ ਨੂੰ ਹੈ, ਪਰ ਉਹਦੇ ਦਿੱਤੇ ਦੇ ਵਿੱਚੋਂ ਕਿਸੇ ਦੂਜੇ ਦਾ ਭਲਾ ਕਰਨਾ ਜਾਂ ਉਹਨਾਂ ਭੰਡਾਰਿਆਂ ਚੋਂ ਦੂਜਿਆਂ ਦੀ ਲੋੜ ਪੂਰੀ ਕਰਨੀ, ਉਹ ਕਿਸੇ ਵਿਰਲੇ ਦੇ ਹਿੱਸੇ ਆਉਂਦਾ, ਸਾਰਿਆਂ ਦੇ ਕੋਲ ਇਹ ਤਾਕਤ ਨਹੀਂ ਹੁੰਦੀ। ਕਹਿੰਦੇ ਭਾਈ ਉਹ ਸਮਰੱਥ ਕੰਤ ਇਸੇ ਕਰਕੇ ਹੈ ਵੀ ਉਹਦੇ ਕੋਲ ਦਾਤਾਂ ਤੇ ਹੈਗੀਆਂ ਨੇ, ਪਰ ਉਹ ਦਾਤਾਂ ਦੇਣ ਲੱਗਿਆਂ ਵੀ ਕਿਰਸ ਨਹੀਂ ਕਰਦਾ ਕਿ ਭਾਈ ਫਲਾਣੇ ਨੇ ਮੇਰੇ ਤੋਂ ਮੰਗਿਆ ਤੇ ਮੈਂ ਇਹਨੂੰ ਇੱਕ ਵੇਰਾਂ ਦੇ ਦਿੱਤਾ ਤੇ ਦੁਬਾਰਾ ਨਹੀਂ ਦੇਣਾ, ਜਾਂ ਭਾਈ ਇਹ ਤੇ ਦਿਹਾੜੀ 'ਚ ਚਾਰ ਵਾਰੀ ਮੰਗਣ ਆ ਗਿਆ ਤੇ ਮੈਂ ਇਹਨੂੰ ਪਹਿਲਾਂ ਦੇ ਦਿੱਤਾ ਸੀ, ਹੁਣ ਕਿਉਂ ਦੇਵਾਂ। ਉਹ ਇਸ ਤਰ੍ਹਾਂ ਦਾ ਨਹੀਂ। ਜਿਹੜਾ ਵੀ ਉਹਦੇ ਦਰ ਤੇ ਜਾ ਕੇ ਉਹਦੇ ਦਰ ਤੇ ਫਰਿਆਦ ਕਰਦਾ, ਭਾਈ ਉਹ ਸਾਰਿਆਂ ਦੀ ਸੁਣਦਾ ਤੇ ਉਹਦੇ ਭੰਡਾਰੇ ਭਰੇ ਨੇ, ਅਤੁੱਟ ਨੇ।
ਜਿਹੜੇ ਕਦੇ ਮੁੱਕਦੇ ਨਹੀਂ। ਤੂੰ ਲੈਂਦਾ ਥੱਕ ਜਾਏਗਾ, ਦੇਂਦਾ ਦੇ ਲੈਂਦੇ ਥੱਕ ਪਾਹੇ। ਕਹਿੰਦੇ ਪਰ ਉਹ ਦੇਂਦਾ ਨਹੀਂ ਥੱਕਦਾ, ਸ਼ਰਤ ਇਹ ਹੈ ਵੀ ਉਹਦੇ ਦਰ ਤੇ ਉਹਦਾ ਭਿਖਾਰੀ, ਉਹਦਾ ਮੰਗਤਾ ਬਣ ਕੇ ਖੜ ਜਾ, ਉਹਦਾ ਪੱਲਾ ਪਕੜ ਲੈ, ਫਿਰ ਉਹ ਤੈਨੂੰ ਕਿਸੇ ਵੀ ਚੀਜ਼ ਦੀ ਤੋਟ ਉਹ ਨਹੀਂ ਆਉਣ ਦੇਵੇਗਾ। ਕਹਿੰਦੇ ਭਾਈ ਫਿਰ ਉਹ ਸਖੀਆਂ ਸਹੇਲੀਆਂ ਜਿਹੜੀਆਂ ਰੱਬ ਦੇ ਪਿਆਰ ਵਿੱਚ ਜੁੜੀਆਂ ਹੋਈਆਂ ਨੇ, ਜਦੋਂ ਦੂਜਿਆਂ ਨਾਲ ਮਿਲਦੀਆਂ ਨੇ, ਦੂਸਰਿਆਂ ਨਾਲ ਬਹਿੰਦੀਆਂ ਨੇ, ਮਿਲ ਕੇ ਕਰੇ ਕਹਾਣੀਆਂ ਸਮਰੱਥ ਕੰਤ ਕੀਆਂ। ਕਹਿੰਦੇ ਫਿਰ ਉਸ ਸਮਰੱਥ ਪਤੀ ਪਰਮਾਤਮਾ ਦੀਆਂ ਕਹਾਣੀਆਂ, ਉਹਦੀਆਂ ਬਾਤਾਂ ਪਾਉਂਦੀਆਂ ਨੇ ਕਿ ਕੋਈ ਰੱਬ ਦੀ ਗੱਲ ਸੁਣਾ, ਕੋਈ ਰੱਬ ਦੇ ਘਰ ਦੀ ਗੱਲ ਸੁਣਾ। ਫਿਰ ਇੱਕ ਦੂਜੇ ਨਾਲ ਬਹਿ ਕੇ ਸੰਸਾਰ ਦੀਆਂ ਗੱਲਾਂ ਕਰਨ ਦੀ ਥਾਂ ਉਸ ਨਿਰੰਕਾਰ ਦੀਆਂ ਗੱਲਾਂ ਕਰਦੇ ਨੇ ਕਿ ਭਾਈ ਤੇਰਾ ਆਨੰਦ, ਤੇਰਾ ਖੇੜਾ ਕਿਹੋ ਜਿਹਾ ਹੈ, ਤੂੰ ਕੀ ਮਹਿਸੂਸ ਕਰ ਰਿਹਾ, ਜਾਂ ਉਸ ਪਤੀ ਪਰਮਾਤਮਾ ਨੂੰ ਪਾਉਣ ਲਈ ਤੂੰ ਕੀ ਯਤਨ ਕੀਤਾ, ਕਿੱਥੋਂ ਕੁ ਤੱਕ ਤੂੰ ਪਹੁੰਚਾ ਹੈ, ਜਾਂ ਤੇਰੇ ਜੀਵਨ ਦਾ ਜਿਹੜਾ ਉਹ ਸਾਰਾ ਵਾਹਿਗੁਰੂ ਪਤੀ ਪਰਮਾਤਮਾ ਨਾਲ ਪਿਆਰ ਦਾ ਸੰਬੰਧ ਕਿਹੋ ਜਿਹਾ। ਫਿਰ ਇੱਕ ਦੂਜੇ ਨਾਲ ਮਿਲ ਕੇ, ਇੱਕ ਦੂਜੇ ਨਾਲ ਬਹਿ ਕੇ ਉਸ ਪਤੀ ਪਰਮਾਤਮਾ ਦੀਆਂ ਬਾਤਾਂ ਪਾ ਕੇ ਫਿਰ ਪਤਾ ਲੱਗ ਜਾਂਦਾ ਕਿ ਭਾਈ ਜਿਵੇਂ ਮੈਂ ਉਹਦੀ ਪ੍ਰਾਪਤੀ ਲਈ ਤੜਫ ਰਿਹਾ, ਇਹ ਵੀ ਉਹਦੀ ਪ੍ਰਾਪਤੀ ਲਈ ਤੜਫ ਰਹੇ ਹੈ। ਇਹਨਾਂ ਨੇ ਕਿਸ ਤਰ੍ਹਾਂ ਦੇ ਯਤਨ ਕੀਤੇ ਹੈ ਤੇ ਇਹਨਾਂ ਦੇ ਜੀਵਨ ਦੇ ਵਿੱਚ ਉਹ ਆਨੰਦ, ਉਹ ਪ੍ਰਾਪਤੀ ਕਿਵੇਂ ਹੋਈ ਹੈ ਜਾਂ ਹਜੇ ਨਹੀਂ ਹੋਈ, ਜਾਂ ਜਿਹੜਾ ਜੀਵਨ ਦਾ ਖੇੜਾ ਕਿਵੇਂ ਬਣਿਆ। ਫਿਰ ਦੂਜਿਆਂ ਕੋਲੋਂ ਸਿੱਖ ਕੇ ਆਪਣੇ ਆਪ ਨੂੰ ਵੀ ਰਸਤਾ ਮਿਲ ਜਾਂਦਾ ਹੈ। ਜਿਵੇਂ ਇੱਕ ਬੱਚਾ ਸਕੂਲ ਵਿੱਚ ਜਾਂਦਾ ਤੇ ਉਹਦਾ ਅਧਿਆਪਕ ਉਹਨੂੰ ਸ਼ਬਦਾਂ ਦਾ, ਅੱਖਰਾਂ ਦਾ ਜੋੜ ਤੋੜ ਸਿਖਾਉਂਦਾ ਤੇ ਹੌਲੀ ਹੌਲੀ ਸਿੱਖਦਿਆਂ ਸਿੱਖਦਿਆਂ ਉਹ ਆਪਣੀ ਵਿੱਦਿਆ ਦੇ ਆਧਾਰ ਤੇ ਇੱਕ ਚੰਗੀ ਮੰਜ਼ਿਲ ਤੱਕ ਪਹੁੰਚ ਜਾਂਦਾ, ਇੱਕ ਚੰਗੀ ਡਿਗਰੀ ਲੈ ਕੇ ਕਿਸੇ ਉੱਚੇ ਅਹੁਦੇ ਤੇ ਬਹਿ ਜਾਂਦਾ। ਪਰ ਉਸ ਅਹੁਦੇ ਤੇ ਬੈਠਣ ਤੋਂ ਪਹਿਲਾਂ ਇੱਕ ਅਧਿਆਪਕ ਕੋਲ ਜਾ ਕੇ ਇੱਕ ਦੋ ਤਿੰਨ ਊੜਾ ਆੜਾ ਸਿੱਖਣਾ ਪੈਣਾ। ਉਹਦੇ ਤੋਂ ਬਾਅਦ ਉਹ ਸਿੱਖੇ ਹੋਏ ਅੱਖਰਾਂ ਨੂੰ ਆਪਣੇ ਜੀਵਨ ਦੇ ਵਿੱਚ ਕਿੰਨਾ ਕੁ ਕਮਾਉਂਦਾ, ਉਹਦੇ ਨਾਲ ਪ੍ਰਾਪਤੀ ਹੈ। ਇਸੇ ਤਰ੍ਹਾਂ ਭਾਈ ਉਸ ਵਾਹਿਗੁਰੂ ਪਰਮਾਤਮਾ ਦੇ ਨਾਲ ਜੁੜਨ ਵਾਸਤੇ ਜੁੜੀਆਂ ਹੋਈਆਂ ਰੂਹਾਂ ਦਾ ਸੰਗ ਕਰਨਾ ਬਹੁਤ ਜ਼ਰੂਰੀ ਹੈ। ਫਿਰ ਉਹਨਾਂ ਨਾਲ ਬਹਿ ਕੇ ਉਸ ਪਤੀ ਪਰਮਾਤਮਾ ਨਾਲ ਮਿਲਣ ਦੀ ਜੁਗਤੀ ਮਿਲ ਜਾਂਦੀ ਹੈ, ਪਰ ਉਸ ਜੁਗਤੀ ਦੀ ਕਮਾਈ ਫਿਰ ਆਪ ਕਰਨੀ ਪੈਂਦੀ। ਕਹਿੰਦੇ ਭਾਈ ਇਸੇ ਤਰ੍ਹਾਂ ਆਵੋ ਭੈਣੇ ਗਲ ਮਿਲੇ ਅੰਕ ਸਹੇਲੜੀਆਂ, ਮਿਲ ਕੇ ਕਰੇ ਕਹਾਣੀਆਂ ਸਮਰੱਥ ਕੰਤ ਕੀਆਂ। ਉਹਨਾਂ ਨਾਲ ਰਲ ਮਿਲ ਕੇ ਬੈਠੀਏ, ਗਲਵੱਕੜੀ ਪਾ ਕੇ ਬੈਠੀਏ, ਸੰਗਤ ਕਰੀਏ। ਤੇ ਫਿਰ ਕਰਨਾ ਕੀ ਹੈ? ਸੰਗਤ ਕਰਦਿਆਂ ਉਸ ਸਮਰੱਥ ਪਰਮਾਤਮਾ ਪਤੀ ਦੀਆਂ ਬਾਤਾਂ ਪਾਉਣੀਆਂ ਹਨ। ਸਾਚੇ ਸਾਹਿਬ ਸਭ ਗੁਣ ਔਗਣ ਸਭ ਆਸਾਹ। ਹੇ ਸੱਚੇ ਪਤੀ ਪਰਮਾਤਮਾ, ਸਾਰੇ ਗੁਣ ਤੇਰੇ ਹੀ ਹੈ ਤੇ ਸਾਰੇ ਔਗਣਾਂ ਦੇ ਨਾਲ ਅਸੀਂ ਭਰੇ ਹੋਏ ਹਾਂ। ਸਾਡੇ ਜੀਵਨ ਦੇ ਵਿੱਚ ਔਗਣ ਬਹੁਤੇ ਹੈ ਤੇ ਗੁਣ ਥੋੜੇ ਹੈ। ਤੂੰ ਗੁਣਾਂ ਦਾ ਮਾਲਕ ਹੈ, ਗੁਣਾਂ ਦੀ ਖਾਨ ਹੈ, ਕਿਰਪਾ ਕਰ ਸਾਡੇ ਜੀਵਨ ਵਿੱਚੋਂ ਔਗਣ ਕੱਢ ਦੇ।
ਸਾਚੇ ਸਾਹਿਬ ਸਭ ਗੁਣ, ਉਸ ਸੱਚੇ ਪਤੀ ਪ੍ਰਮਾਤਮਾ ਦੇ ਪਾਸ ਭਾਈ ਸਾਰੇ ਹੀ ਗੁਣ ਆ, ਸਭ ਤਾਕਤਾਂ ਦਾ ਉਹ ਮਾਲਕ ਹੈ। ਇਸੇ ਕਰਕੇ ਤੇ ਉਹਨੂੰ ਸਮਰੱਥ ਕਿਹਾ ਨਾ। ਔਗਣ ਸਭ ਆਸਾਹ, ਤੇ ਸਾਰੇ ਔਗਣ ਸਾਰੀਆਂ ਕਮੀਆਂ ਸਾਡੇ ਵਿੱਚ ਹਨ। ਭਾਵ ਪਤੀ ਪ੍ਰਮਾਤਮਾ ਵਾਹਿਗੁਰੂ ਨੂੰ ਮਿਲਣ ਵਾਸਤੇ ਸਾਨੂੰ ਸੋਝੀ ਨਹੀਂ, ਸਾਡੇ ਕੋਲ ਗਿਆਨ ਨਹੀਂ, ਧਿਆਨ ਨਹੀਂ, ਜਪ ਨਹੀਂ, ਤਪ ਨਹੀਂ, ਸੰਜਮ ਨਹੀਂ, ਸੇਵਾ ਨਹੀਂ, ਸਿਮਰਨ ਨਹੀਂ, ਪਰ ਵਾਹਿਗੁਰੂ ਕਿਰਪਾ ਕਰ, ਤੇਰੇ ਕੋਲ ਤੇ ਸਭ ਕੁਝ ਹੈ। ਜਦੋਂ ਤੇਰੇ ਦਰ ਤੇ ਆ ਗਏ ਆ, ਤੇਰੇ ਚਰਨਾਂ 'ਚ ਸ਼ੀਸ਼ ਨਿਵਾ ਦਿੱਤਾ, ਤੇ ਤੂੰ ਸਾਡੇ ਔਗਣਾਂ ਨੂੰ ਬਖਸ਼ ਕੇ ਤੇਰੇ ਨਾਮ ਦੀ ਦਾਤ ਦੇ ਦੁਆਰਾ ਜੀਵਨ ਵਿੱਚ ਗੁਣ ਭਰ ਦੇ। ਤੇ ਜਦੋਂ ਤੂੰ ਗੁਣ ਭਰ ਦੇਂਗਾ ਫਿਰ ਤੇਰੇ ਰਾਹ ਤੇ ਅਸੀਂ ਆਪੇ ਚੱਲ ਪੈਣਾ। ਹੁਣ ਤੇਰੇ ਤੋਂ ਟੁੱਟੇ ਹੋਏ ਤੇ ਤਦੇ ਹੀ ਆ ਨਾ, ਕਿਉਂਕਿ ਸਾਡੇ ਕੋਲ ਸ਼ੁਭ ਗੁਣ ਨਹੀਂ ਹੈ, ਔਗਣਾਂ ਦੇ ਭਰੇ ਹੋਏ ਆ ਤੇ ਤੇਰੇ ਪਾਸੇ ਵੱਲ ਅਸੀਂ ਮੂੰਹ ਨਹੀਂ ਕਰਦੇ। ਪਰ ਜੇਕਰ ਤੂੰ ਰਹਿਮਤ ਕਰ ਦੇਵੇਂ, ਤਰਸ ਕਰਕੇ ਸਾਡੇ ਸਿਰ ਤੇ ਹੱਥ ਰੱਖ ਦੇਵੇਂ, ਸਾਡੇ ਇਹ ਜੀਵਨ ਦੇ ਵਿੱਚੋਂ ਔਗਣ ਹੌਲੀ ਹੌਲੀ ਕਰਕੇ ਦੂਰ ਹੋ ਜਾਣ ਤੇ ਗੁਣ ਆ ਕੇ ਜੀਵਨ ਦੇ ਵਿੱਚ ਬਹਿ ਜਾਣ, ਤੇ ਮਹਾਰਾਜ ਫਿਰ ਤੇਰੇ ਵਾਲੇ ਪਾਸੇ ਨੂੰ ਅਸੀਂ ਮੁੜ ਤੁਰਨਾ। ਇੱਥੇ ਫਿਰ ਜਗਿਆਸੂ ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਬੇਨਤੀ ਕਰਦਾ ਹੈ ਕਿ ਹੇ ਵਾਹਿਗੁਰੂ, ਮੇਰੇ ਬਹੁਤੇ ਔਗਣ ਨੇ, ਪਰ ਤੂੰ ਗੁਣਾਂ ਦੀ ਖਾਨ ਹੈ, ਕਿਰਪਾ ਕਰ ਮੇਰੇ ਔਗਣਾਂ ਨੂੰ ਦੂਰ ਕਰ। ਤੇ ਸੱਚੇ ਪਾਤਸ਼ਾਹ ਸਾਰੇ ਦੇ ਸਾਰੇ ਗੁਣ ਤੇਰੇ ਨੇ, ਅਸੀਂ ਤੇ ਕੇਵਲ ਔਗਣਾਂ ਦੇ ਭਰੇ ਹੋਏ ਹਾਂ। ਇੱਕ ਨਿਮਾਣਾ ਬਣ ਕੇ ਉਹਦੇ ਚਰਨਾਂ ਦੇ ਵਿੱਚ ਭਾਈ ਉਹ ਬੇਨਤੀ ਕੀਤੀ ਜਾਂਦੀ ਹੈ। ਕਰਤਾ ਸਭ ਕੋ ਤੇਰਾ ਜੋਰ, ਏਕ ਸ਼ਬਦ ਵਿਚਾਰੀਐ, ਜਾ ਤੂੰ ਤਾ ਕਿਆ ਹੋਰ ਰਹਾਉ। ਕਹਿੰਦੇ ਹੇ ਵਾਹਿਗੁਰੂ ਪ੍ਰਮਾਤਮਾ ਅਕਾਲ ਪੁਰਖ, ਕਰਤਾ ਸਭ ਕੋ ਤੇਰਾ ਜੋਰ। ਕਰਤਾ ਭਾਵ ਸਾਰਿਆਂ ਦੇ ਤਾਰ ਰੂਪੀ ਡੋਰ ਜਿਹਦੇ ਕਰਾਂ ਦੇ ਵਿੱਚ ਹੈ, ਭਾਵ ਕਰ ਹੱਥ ਤੇ ਤਾਰ ਮਤਲਬ ਡੋਰੀ, ਇਸੇ ਕਰਕੇ ਉਹਨੂੰ ਕਰਤਾਰ ਵੀ ਕਿਹਾ ਜਾਂਦਾ। ਤੇ ਕਰਤਾ ਜਿਹੜਾ ਸਭ ਕੁਝ ਕਰਨ ਵਾਲਾ ਹੈ, ਸਮਰੱਥ ਪ੍ਰਮਾਤਮਾ ਹੈ। ਜੰਮਣ ਤੋਂ ਲੈ ਕੇ ਮਰਨ ਤੱਕ, ਪਾਲਣ ਪੋਸ਼ਣ ਤੱਕ, ਸੰਸਾਰ ਵਿੱਚ ਕੀਤੇ ਹੋਏ ਕਰਮਾਂ ਦਾ ਲੇਖਾ ਕਰਨ ਤੱਕ, ਹਰ ਇੱਕ ਚੀਜ਼ ਦਾ ਹਿਸਾਬ ਜਿਹਦੇ ਕੋਲ ਹੈ, ਜਿਹੜਾ ਸਭ ਨੂੰ ਜਾਣਦਾ। ਕਹਿੰਦੇ ਭਾਈ ਉਹ ਕਰਤਾ ਸਭ ਕੋ ਤੇਰਾ ਜੋਰ, ਮਾਲਕ ਅਕਾਲ ਪੁਰਖ ਵਾਹਿਗੁਰੂ ਪ੍ਰਮਾਤਮਾ ਸਾਰਿਆਂ ਦੇ ਅੰਦਰ ਜੋ ਬਲ ਆ ਨਾ, ਜੋ ਤਾਕਤ ਆ, ਜੋ ਸ਼ਕਤੀ ਵਰਤ ਰਹੀ ਆ, ਉਹ ਤੇਰੀ ਦਿੱਤੀ ਹੋਈ ਆ ਨਾ। ਸੋ ਜੋਤ ਤੇ ਉਸ ਪ੍ਰਮਾਤਮਾ ਦੀ ਆ ਨਾ ਸਾਰਿਆਂ ਦੇ ਵਿੱਚ ਵਰਤਦੀ। ਹੁਣ ਕੋਈ ਸਰੀਰ ਕਰਕੇ ਤਕੜਾ, ਕੋਈ ਬੁੱਧੀ ਕਰਕੇ ਤਕੜਾ, ਕੋਈ ਭਾਈ ਗਿਆਨ ਕਰਕੇ ਤਕੜਾ। ਕਹਿੰਦੇ ਇਸੇ ਤਰ੍ਹਾਂ ਜੇਕਰ ਕੋਈ ਕਿਸੇ ਗੱਲ ਦਾ ਮਾਣ ਕਰਦਾ ਵੀ ਮੇਰੇ ਕੋਲ ਬਹੁਤੀ ਤਾਕਤ ਆ, ਮੇਰੇ ਕੋਲ ਬਹੁਤਾ ਗਿਆਨ ਆ, ਮੇਰੇ ਕੋਲ ਰੰਗ ਰੂਪ ਬਹੁਤ ਸੋਹਣਾ ਆ, ਜਾਂ ਮੈਂ ਫਲਾਣੇ ਕੰਮ ਤੋਂ ਭਾਈ ਦੂਜਿਆਂ ਨਾਲੋਂ ਬਹੁਤ ਜ਼ਿਆਦਾ ਵੱਡਾ ਆ, ਕਹਿੰਦੇ ਇਹ ਸਾਰੀ ਸਮਰੱਥਾ, ਇਹ ਸਾਰੀ ਤਾਕਤ, ਇਹ ਸਾਰਾ ਬਲ ਉਸ ਵਾਹਿਗੁਰੂ ਦਾ ਹੀ ਦਿੱਤਾ ਹੋਇਆ, ਅਕਾਲ ਪੁਰਖ ਦਾ ਹੀ ਦਿੱਤਾ ਹੋਇਆ।
ਆਪਾਂ ਕੋਈ ਮੁੱਲ ਤੇ ਖਰੀਦਿਆ ਨਹੀਂ ਹੈ। ਇਹ ਉਹਦੀ ਦੇਣ ਆ ਨਾ ਵੀ ਜਿਹਦੇ ਤੇ ਕਿਰਪਾ ਕੀਤੀ ਉਹਨੇ ਇਹ ਸਮਰੱਥਾ, ਇਹ ਤਾਕਤ ਵਰਤ ਦਿੱਤੀ। ਤੇ ਸਵਾਸਾਂ ਰੂਪੀ, ਸਾਹ ਰੂਪੀ ਜਿਹੜੇ ਸਾਡੇ ਸਵਾਸ ਚੱਲਦੇ ਆ, ਇਹ ਵੀ ਤੇ ਤਾਕਤ ਉਹਦੀ ਦਿੱਤੀ ਹੋਈ ਆ ਨਾ। ਹੁਣ ਕਿੱਡੇ ਤਕੜੇ ਡੌਲੇ ਹੋਣ, ਕਿੱਡਾ ਤਕੜਾ ਸਰੀਰ ਹੋਵੇ, ਦਿਮਾਗ ਬੁੱਧੀ ਕਿੰਨੀ ਮਰਜ਼ੀ ਵੱਡੀ ਹੋਵੇ, ਦੂਜਿਆਂ ਨਾਲੋਂ ਕਿਤੇ ਸਿਆਣਪ ਹੋਵੇ, ਇੱਕ ਸਵਾਸ ਨਾ ਆਵੇ ਤੇ ਸਾਰਾ ਮਿੱਟੀ ਦੀ ਢੇਰੀ, ਸਾਰੀ ਤਾਕਤ, ਸਾਰਾ ਬਲ, ਸਾਰਾ ਜ਼ੋਰ ਇੱਕ ਸਵਾਸ ਦੀ ਮੁਹਤਾਜ ਆ ਨਾ, ਸਾਹ ਦੀ ਮੁਹਤਾਜ ਆ। ਇੱਕ ਸਾਹ ਨਾ ਆਇਆ ਤੇ ਕੋਈ ਸਿਆਣਪ, ਕੋਈ ਡਿਗਰੀ, ਕੋਈ ਡੀਲ ਡੌਲ, ਕੋਈ ਕਿਤੇ ਭਾਈ ਸੰਸਾਰ ਦੇ ਅੰਦਰ ਤਾਕਤਾਂ ਬਲ ਜੋ ਇਕੱਠਾ ਕੀਤਾ, ਆਊਗਾ ਕੰਮ? ਨਹੀਂ ਨਾ ਆਉਣਾ। ਇੱਕ ਸਵਾਸ, ਇੱਕ ਸਾਹ ਹੀ ਆ ਨਾ ਜਿਹੜਾ ਚੱਲਦਾ ਤੇ ਜਿਹਦੇ ਨਾਲ ਅਸੀਂ ਆਪਣੇ ਇਸ ਸਰੀਰ ਤੇ ਮਾਣ ਕਰ ਰਹੇ ਹਾਂ। ਤੇ ਜੇ ਭਾਈ ਉਹ ਸਵਾਸ ਨਾ ਆਵੇ ਤੇ ਇਹ ਕਿੱਡਾ ਵੱਡਾ ਵੀ ਸਰੀਰ ਹੋਵੇ, ਮਿੱਟੀ ਦੀ ਢੇਰੀ ਬਣ ਜਾਣਾ, ਕਿਸੇ ਕੰਮ ਨਹੀਂ। ਤੇ ਫਿਰ ਇਸ ਸਾਰੀ ਤਾਕਤ ਦਾ, ਸਾਰੇ ਬਲ ਦਾ, ਸਾਰੇ ਜ਼ੋਰ ਦਾ ਆਧਾਰ ਹੋਏ ਸਵਾਸ। ਤੇ ਸਵਾਸਾਂ ਦਾ ਆਧਾਰ ਕੌਣ? ਉਹ ਅਕਾਲ ਪੁਰਖ ਵਾਹਿਗੁਰੂ ਪ੍ਰਮਾਤਮਾ, ਜਿਹੜਾ ਕਿਸੇ ਨੇ ਮੁੱਲ ਤਾਂ ਨਹੀਂ ਨਾ ਖਰੀਦਿਆ ਹੋਇਆ। ਜਿਹੜੀ ਅਸੀਂ ਆਕਸੀਜਨ ਲੈ ਰਹੇ ਇਹਦਾ ਕੋਈ ਮੁੱਲ ਤੇ ਦੇ ਨਹੀਂ ਰਹੇ। ਤੇ ਪ੍ਰਮਾਤਮਾ ਨੇ ਜਿਹੜੇ ਸਵਾਸ ਸਾਨੂੰ ਬਖਸ਼ੇ ਹੋਏ ਐ, ਆਪਾਂ ਖਰੀਦੇ ਤਾਂ ਨਹੀਂ, ਉਹਨੇ ਸਾਨੂੰ ਦੇ ਦਿੱਤੇ, ਭਾਈ ਜਾ ਸੰਸਾਰ ਤੇ ਤੈਨੂੰ ਜੀਵਨ ਦਿੱਤਾ, ਇਹ ਸਵਾਸ ਤੈਨੂੰ ਬਖਸ਼ੇ। ਹੁਣ ਇਹਨਾਂ ਸਵਾਸਾਂ ਦੇ ਦੁਆਰਾ ਤੂੰ ਕੀ ਕਮਾ ਰਿਹਾ, ਕੀ ਕਰ ਰਿਹਾ, ਉਹ ਤੇਰਾ ਕਰਮ ਬਣ ਜਾਣਾ। ਕਹਿੰਦੇ ਭਾਈ ਫਿਰ ਸਭ ਦੇ ਅੰਦਰ ਇਹ ਜੋ ਸਵਾਸਾਂ ਰੂਪੀ ਤਾਕਤ ਚੱਲ ਰਹੀ ਆ, ਉਹ ਵਾਹਿਗੁਰੂ ਪ੍ਰਮਾਤਮਾ ਦੀ ਦਿੱਤੀ ਹੋਈ ਆ। ਤੇ ਥੋੜੇ ਲਫ਼ਜ਼ਾਂ 'ਚ ਆਪਾਂ ਇਹਨੂੰ ਬਿਆਨ ਕਰਾਂਗੇ, ਸਭ ਕੋ ਤੇਰਾ ਜ਼ੋਰ। ਮਾਲਕ ਅਕਾਲ ਪੁਰਖ ਵਾਹਿਗੁਰੂ ਪ੍ਰਮਾਤਮਾ ਜੀ, ਸਾਰਿਆਂ ਦੇ ਵਿੱਚ ਤੇਰੀ ਤਾਕਤ ਹੀ ਕੰਮ ਕਰ ਰਹੀ ਹੈ। ਜੇ ਤੂੰ ਉਹ ਤਾਕਤ ਖਿੱਚ ਲਵੇਂ ਤੇ ਸਾਰੇ ਦੇ ਸਾਰੇ ਨਿਰਬਲ ਹੋ ਜਾਣਗੇ। ਕਰਤਾ ਸਭ ਕੋ ਤੇਰਾ ਜ਼ੋਰ, ਏਕ ਸ਼ਬਦ ਵਿਚਾਰੀਐ, ਜਾ ਤੂੰ ਤਾਂ ਕਿਆ ਹੋਰ ਰਹਾਉ। ਤੇ ਜੇ ਗੁਰੂ ਦੀ ਕਿਰਪਾ ਦੇ ਦੁਆਰਾ ਇਹ ਸਮਝ ਆ ਜਾਏ, ਏਕ ਸ਼ਬਦ ਵਿਚਾਰੀਐ, ਜਿਹੜਾ ਉਪਦੇਸ਼ ਤੂੰ ਦਿੱਤਾ, ਸ਼ਬਦਾਂ ਰੂਪੀ ਸਾਡੇ ਤੇ ਕਿਰਪਾ ਕੀਤੀ ਹੈ, ਜੇ ਇਹ ਇੱਕ ਉਪਦੇਸ਼ ਸਮਝ ਆ ਜਾਏ, ਇਹ ਗੱਲ ਪਕੜ ਵਿੱਚ ਆ ਜਾਏ, ਜਾ ਤੂੰ ਤਾਂ ਕਿਆ ਹੋਰ, ਜੇ ਸਭ ਕੁਝ ਤੇਰਾ ਹੀ ਆ, ਤੇਰੇ ਹੱਥ 'ਚ ਹੈ, ਤੇਰੀ ਤਾਕਤ, ਤੇਰਾ ਹੀ ਬਲ ਕੰਮ ਕਰਦਾ, ਮਹਾਰਾਜ ਫਿਰ ਹੋਰ ਕਿਸੇ ਦੀ ਲੋੜ ਕਿਉਂ ਆ ਸਾਨੂੰ? ਹੋਰ ਕਿਸੇ ਦੇ ਅੱਗੇ ਜਾ ਕੇ ਹੱਥ ਅੱਡਣ ਦੀ ਜ਼ਰੂਰਤ ਹੀ ਨਹੀਂ। ਜਦੋਂ ਸਭ ਕੁਝ ਤੂੰ ਕਰਨ ਵਾਲਾ, ਸਭ ਕੁਝ ਤੇਰੇ ਹੁਕਮ 'ਚ ਚੱਲ ਰਿਹਾ, ਸਾਰੇ ਤੇਰੀ ਆਗਿਆ ਦੇ ਵਿੱਚ ਹਨ, ਤੇ ਫਿਰ ਬਹੁਤਾ ਚੰਗਾ ਹੋਵੇ ਵੀ ਤੈਨੂੰ ਹੀ ਮੰਨ ਲਿਆ ਜਾਵੇ, ਤੇਰੇ ਹੀ ਫਰਿਆਦੀ ਬਣ ਜਾਈਏ। ਪਰ ਜੀਵਨ ਦੇ ਅੰਦਰ ਮਨੁੱਖ ਸਭ ਦਾ ਆਸਰਾ ਤੱਕਦਾ ਪਿਆਰਿਓ।
ਸਭ ਤੋਂ ਪਹਿਲਾਂ ਤੇ ਆਪਣੇ ਰਿਸ਼ਤੇਦਾਰ ਸੱਜਣ ਮਿੱਤਰਾਂ ਦਾ, ਕਿਤੇ ਜੀਵਨ 'ਚ ਲੋੜ ਪੈ ਜਾਏ, ਔਕੜ ਆ ਜਾਏ ਤੇ ਅਸੀਂ ਆਪਦੇ ਰਿਸ਼ਤੇਦਾਰਾਂ ਭੈਣ ਭਰਾਵਾਂ ਦਾ ਆਸਰਾ ਤੱਕਦੇ ਹਾਂ। ਉਹਨਾਂ ਤੋਂ ਗੱਲ ਨਾ ਬਣੇ ਤੇ ਸਰਕਾਰੇ ਦਰਬਾਰੇ ਕੋਈ ਚਾਰ ਪੈਸੇ ਵਾਲਾ ਬੰਦਾ, ਉਹਦਾ ਆਸਰਾ ਤੱਕਦੇ ਹਾਂ। ਜਦੋਂ ਚਾਰ ਚੁਫੇਰਿਓਂ ਨਾ ਹੋ ਜਾਏ, ਕੋਈ ਵੀ ਮਦਦ ਨਾ ਕਰੇ, ਤੇ ਫੇਰ ਜਾ ਕੇ ਅਸੀਂ ਪ੍ਰਮਾਤਮਾ ਦੇ ਦਰ ਤੇ ਜਾਂਦੇ ਵੀ ਮਹਾਰਾਜ ਹੁਣ ਕੋਈ ਨਹੀਂ ਆਸਰਾ, ਹੁਣ ਤੂੰ ਹੀ ਹੈ। ਤੇ ਮੁੱਕਦੀ ਗੱਲ ਇੱਥੋਂ ਇਹ ਹੈ ਵੀ ਭਾਈ ਫਿਰ ਜਦੋਂ ਪਹਿਲਾਂ ਭਟਕਦਾ ਰਿਹਾ ਤੇ ਅਖੀਰ ਵਿੱਚ ਆਣ ਕੇ ਉਹਦੇ ਦਰ ਤੇ ਡਿੱਗਾ, ਤੇ ਸਾਰਿਆਂ ਨੂੰ ਛੱਡ ਕੇ ਪਹਿਲਾਂ ਹੀ ਉਹਦੇ ਦਰ ਤੇ ਆ ਜਾਇਆ ਕਰ, ਪਹਿਲਾਂ ਹੀ ਉਹਨੂੰ ਆਸਰਾ ਮੰਨ ਲੈ, ਪਹਿਲਾਂ ਹੀ ਉਹਦਾ ਆਧਾਰ ਮੰਨ ਕੇ ਉਹਦੇ ਚਰਨਾਂ 'ਚ ਬੇਨਤੀ ਕਰਦੇ, ਮਹਾਰਾਜ ਮੇਰਾ ਤੇ ਤੂੰ ਹੀ ਹੈ, ਤੂੰ ਹੀ ਕਰਨ ਵਾਲਾ, ਤੇਰੇ ਹੱਥ ਸਭ ਦੀ ਡੋਰ ਹੈ ਤੇ ਮਾਲਕਾ ਮੈਂ ਸਭ ਦਾ ਆਸਰਾ ਛੱਡ ਕੇ ਕੇਵਲ ਤੇਰੀ ਓਟ, ਤੇਰਾ ਆਸਰਾ ਤੱਕਿਆ। ਪਰ ਮਨੁੱਖ ਦਾ ਸੁਭਾਅ ਆ ਕਿ ਇਹ ਚਾਰ ਚੁਫੇਰੇ ਭੱਜਦਾ, ਦੁਨੀਆ ਦੇ ਆਸਰੇ ਤੱਕਦਾ, ਤੇ ਜਦੋਂ ਦੁਨੀਆ ਆਸਰਾ ਸਹਾਰਾ ਨਹੀਂ ਦਿੰਦੀ ਫਿਰ ਪ੍ਰਮਾਤਮਾ ਵਾਲੇ ਪਾਸੇ ਆਉਂਦਾ। ਤੇ ਸਤਿਗੁਰੂ ਮਹਾਰਾਜ ਫਿਰ ਇੱਥੇ ਇਹੀ ਸਮਝਾ ਰਹੇ ਹਨ, ਏਕ ਸ਼ਬਦ ਵਿਚਾਰੀਐ, ਇੱਕ ਸ਼ਬਦ ਦੇ ਅਨੁਸਾਰ ਮਹਾਰਾਜ ਸੱਚੇ ਪਾਤਸ਼ਾਹ ਨੇ ਉਪਦੇਸ਼ ਕੀਤਾ ਤੇ ਇਹ ਗੱਲ ਸਮਝ ਆ ਗਈ, ਵਿਚਾਰ ਕੀਤੀ, ਜਾਣ ਲਿਆ। ਜਾ ਤੂੰ ਤਾਂ ਕਿਆ ਹੋਰ, ਸਭ ਕੁਝ ਤੇਰਾ ਹੀ ਆ ਤੇ ਤੇਰੇ ਤੋਂ ਬਗੈਰ ਕਿਸੇ ਹੋਰ ਦੇ ਅੱਗੇ ਝੁਕਣਾ, ਕਿਸੇ ਹੋਰ ਨੂੰ ਮੰਨਣਾ, ਬੰਦਿਆਂ ਨੂੰ ਰੱਬ ਬਣਾ ਕੇ ਪੂਜਣਾ, ਜਾਂ ਬੰਦਿਆਂ ਤੋਂ ਆਪਣੇ ਦੁੱਖਾਂ ਦੀ ਨਿਵਰਤੀ ਵਾਸਤੇ ਪਾਠ ਪੂਜਾ ਕਰਾਉਣੀ, ਜਾਂ ਬੰਦਿਆਂ ਨੂੰ ਕਹਿਣਾ ਵੀ ਸਾਡੇ ਘਰ ਆਣ ਕੇ ਚਰਨ ਪਾ ਦਿਓ ਤੇ ਮੇਰੇ ਘਰ ਦੀ ਤਰੱਕੀ ਹੋ ਜਾਏ, ਇਹ ਤੇਰਾ ਭੁਲੇਖਾ ਹੈ। ਉਹ ਅਕਾਲ ਪੁਰਖ ਦਾ ਜ਼ੋਰ ਸਭ ਵਿੱਚ ਕੰਮ ਕਰਦਾ ਤੇ ਫਿਰ ਉਸ ਅਕਾਲ ਪੁਰਖ ਦੀ ਹੀ ਪੂਜਾ ਕਰ, ਉਹਦਾ ਹੀ ਧਿਆਨ ਧਰ ਤੇ ਉਹਦੇ ਦਿੱਤੇ ਹੋਏ ਉਪਦੇਸ਼ ਉੱਪਰ ਹੀ ਪਿਆਰਿਆ ਉਹ ਚੱਲਣਾ ਕਰ। ਰਹਾਉ, ਰਹਿਣ ਵਾਲਾ ਕੇਵਲ ਵਾਹਿਗੁਰੂ ਪ੍ਰਮਾਤਮਾ ਦਾ ਇੱਕੋ ਨਾਮ ਹੈ। ਇਸ ਦੇ ਅਰਥ ਵਿਸ਼ਰਾਮ ਵੀ ਕੀਤੇ ਜਾਂਦੇ ਹਨ ਜੀ। ਜਾਏ ਪੁੱਛੋ ਸੁਹਾਗਣੀ, ਤੁਸੀਂ ਰਾਵਿਆ ਕਿੰਨੀ ਗੁਣੀ। ਫਿਰ ਅੱਗੇ ਸਵਾਲ ਕੀਤਾ, ਕਹਿੰਦੇ ਜਿਨ੍ਹਾਂ ਨੂੰ ਮਿਲ ਗਿਆ, ਜਿਨ੍ਹਾਂ ਨੇ ਪਾ ਲਿਆ ਉਸ ਪ੍ਰਮਾਤਮਾ ਨੂੰ, ਫਿਰ ਉਹਨਾਂ ਨੂੰ, ਉਹਨਾਂ ਸੁਹਾਗਣਾਂ ਨੂੰ ਜਾ ਕੇ ਪੁੱਛੀਏ, ਉਹਨਾਂ ਨਾਲ ਗੱਲ ਕਰੀਏ। ਸੁਹਾਗਣ ਕਿਹਾ ਜਾਂਦਾ ਜਿਹਦਾ ਖਸਮ, ਜਿਹਦਾ ਪਤੀ ਜਿਉਂਦਾ ਹੋਵੇ, ਸਿਰ ਤੇ ਹੋਵੇ, ਜਿਹਦਾ ਮਾਲਕ ਹੋਵੇ। ਹੁਣ ਇਹ ਦੁਨੀਆ ਦੀ ਇਕੱਲੀ ਬਾਹਰੀ ਗੱਲ ਨਹੀਂ ਹੈ ਪਿਆਰਿਓ ਕਿ ਭਾਈ ਇੱਕ ਇਸਤਰੀ ਦੇ ਵਾਸਤੇ ਉਹਦਾ ਪਤੀ ਖਸਮ ਹੈ। ਮਹਾਰਾਜ ਕਹਿੰਦੇ ਇਹ ਸਾਰਾ ਸੰਸਾਰ ਉਸ ਵਾਹਿਗੁਰੂ ਪ੍ਰਮਾਤਮਾ ਦਾ ਜੀਵ ਰੂਪ ਇਸਤਰੀਆਂ ਹਨ ਤੇ ਅਕਾਲ ਪੁਰਖ ਸਾਰਿਆਂ ਦਾ ਪਤੀ ਮਾਲਕ ਪ੍ਰਮਾਤਮਾ ਹੈ। ਇੱਥੇ ਕੇਵਲ ਮੇਲ ਫੀਮੇਲ ਦੀ ਗੱਲ ਨਹੀਂ ਹੈ ਜਾਂ ਸਰੀਰਕ ਸੰਬੰਧ ਦੀ ਗੱਲ ਨਹੀਂ ਹੈ। ਮਾਲਕ ਤੋਂ ਅਰਥ ਹੈ ਭਾਵ ਜਿਹਦਾ ਕੁੰਡਾ ਤੁਹਾਡੇ ਸਿਰ ਤੇ ਹੈ, ਜਿਹੜਾ ਘਰ ਪਰਿਵਾਰ ਦੀ ਪਾਲਣਾ ਕਰਦਾ, ਘਰ ਪਰਿਵਾਰ ਦੀ ਸਾਂਭ ਸੰਭਾਲ ਕਰਦਾ ਹੈ, ਜਿਹੜਾ ਘਰ ਦਾ ਮੁਖੀ ਹੈ, ਉਹਨੂੰ ਮਾਲਕ ਕਿਹਾ ਜਾਂਦਾ। ਤੇ ਕਹਿੰਦੇ ਜਿਵੇਂ ਭਾਈ ਇਸਤਰੀ ਦੇ ਜੀਵਨ ਦੇ ਵਿੱਚ ਉਹਦਾ ਮੁਖੀ ਪਤੀ ਹੁੰਦਾ, ਜਿਹਦੇ ਨਾਲ ਉਹ ਵਿਆਹੀ ਗਈ ਹੈ, ਜਿਹਦੇ ਨਾਲ ਉਹਦਾ ਸੰਬੰਧ ਹੈ, ਤੇ ਉਹਦੀ ਜ਼ਿੰਮੇਵਾਰੀ ਬਣਦੀ ਹੈ ਆਪਣੀ ਧਰਮ ਪਤਨੀ ਦੀ ਗੱਲ ਸੁਣਨੀ, ਉਹਦਾ ਖਿਆਲ ਰੱਖਣਾ, ਉਹਦੇ ਜੀਵਨ ਦੀਆਂ ਔਕੜਾਂ ਦੇ ਵਿੱਚ ਉਹਦਾ ਸਾਥ ਦੇਣਾ। ਕਹਿੰਦੇ ਇਸੇ ਤਰ੍ਹਾਂ ਇਹ ਸਾਰਾ ਸੰਸਾਰ ਜੀਵ ਰੂਪ ਇਸਤਰੀ ਹੈ ਤੇ ਅਕਾਲ ਪੁਰਖ ਇਹਨਾਂ ਦਾ ਪਤੀ ਪਰਮਾਤਮਾ ਹੈ। ਤੇ ਕਹਿੰਦੇ ਭਾਈ ਉਹ ਵਾਹਿਗੁਰੂ ਪਰਮਾਤਮਾ ਨੂੰ ਮਿਲ ਚੁੱਕੀਆਂ ਰੂਹਾਂ ਜਿਨ੍ਹਾਂ ਨੇ ਉਸ ਖਸਮ ਨੂੰ ਪਾ ਲਿਆ, ਉਹਨੂੰ ਪ੍ਰਾਪਤ ਕਰ ਲਿਆ, ਭਾਵ ਜਿਹੜੀਆਂ ਵਿਆਹੀਆਂ ਗਈਆਂ, ਜਿਨ੍ਹਾਂ ਦਾ ਸੰਬੰਧ ਉਹਦੇ ਨਾਲ ਜੁੜ ਗਿਆ, ਜਿਨ੍ਹਾਂ ਨੇ ਉਹਦਾ ਪੱਲਾ ਪਕੜ ਲਿਆ ਹੈ। ਜਾਏ ਪੁੱਛੋ ਸੁਹਾਗਣੀ ਤੁਸੀਂ ਰਾਵਿਆ ਕਿਨੀ ਗੁਣੀ। ਕਹਿੰਦੇ ਉਹਨਾਂ ਸੁਹਾਗਣਾਂ ਨੂੰ ਪੁੱਛੀਏ ਵੀ ਤੁਸੀਂ ਉਹਨੂੰ ਕਿੱਦਾਂ ਰਜਾਇਆ, ਉਹ ਕਿੱਦਾਂ ਮਿਲਿਆ ਤੁਹਾਨੂੰ, ਤੁਹਾਡਾ ਉਹਦੇ ਨਾਲ ਵਿਆਹ ਕਿਵੇਂ ਹੋ ਗਿਆ, ਤੁਸੀਂ ਕਿੱਦਾਂ ਉਹਦਾ ਪੱਲਾ ਪਕੜਿਆ ਹੈ ਤੇ ਉਹ ਤੁਹਾਡਾ ਮਾਲਕ, ਉਹ ਪਤੀ ਪਰਮਾਤਮਾ ਦੀ ਪ੍ਰਾਪਤੀ ਉਹ ਤੁਹਾਨੂੰ ਕਿਵੇਂ ਹੋਈ ਹੈ, ਕਿਹਨਾਂ ਗੁਣਾਂ ਦੇ ਦੁਆਰਾ ਤੁਸੀਂ ਉਹਨੂੰ ਰਾਵਿਆ ਭਾਵ ਪ੍ਰਾਪਤ ਕੀਤਾ ਹੈ। ਸਹਿਜ ਸੰਤੋਖ ਸਿੰਗਾਰੀਆ ਮਿੱਠਾ ਬੋਲਣੀ। ਤੇ ਕਹਿੰਦੇ ਸਹਿਜ ਸੰਤੋਖ ਸਿੰਗਾਰੀਆ, ਸਹਿਜ ਤੇ ਸੰਤੋਖ ਦਾ ਸ਼ਿੰਗਾਰ ਕਰਕੇ ਮਿੱਠਾ ਬੋਲਣਾ। ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਕਹਿੰਦੇ ਭਾਈ ਜੀਵਨ ਦੇ ਵਿੱਚ ਮਿਠਾਸ ਆ ਗਈ, ਕੁੜੱਤਣ ਜਾਂਦੀ ਰਹੀ। ਕਹਿੰਦੇ ਇਹਨਾਂ ਗੁਣਾਂ ਨੂੰ ਧਾਰਨ ਕੀਤਾ ਤੇ ਉਹ ਪਤੀ ਪਰਮਾਤਮਾ ਦੀ ਉਹ ਪ੍ਰਾਪਤੀ ਹੋਈ ਹੈ। ਪਿਰ ਰਸਾਲੂ ਤਾਂ ਮਿਲੈ ਜਾ ਗੁਰ ਕਾ ਸ਼ਬਦ ਸੁਣੀ। ਕਹਿੰਦੇ ਉਹ ਰਸਾਲੂ ਪਰਮਾਤਮਾ ਪਤੀ ਤਾਂ ਮਿਲਦਾ ਜਾਂ ਗੁਰ ਕਾ ਸ਼ਬਦ ਸੁਣੀ, ਜੇ ਗੁਰੂ ਕੇ ਸ਼ਬਦ ਨੂੰ ਸੁਣਿਆ ਜਾਵੇ। ਤੇ ਪਹਿਲਾਂ ਸਤਿਗੁਰੂ ਮਹਾਰਾਜ ਕਿਰਪਾ ਕਰਦੇ, ਆਪਾਂ ਜਪਜੀ ਸਾਹਿਬ ਪੜ੍ਹ ਕੇ ਆਏ ਆ, ਭਾਈ ਸੁਣਨਾ ਤੇ ਫਿਰ ਸੁਣ ਕੇ ਮੰਨਣਾ, ਪਹਿਲਾਂ ਸੁਣੀਐ ਫਿਰ ਮੰਨੀਐ। ਕਹਿੰਦੇ ਭਾਈ ਉਸ ਵਾਹਿਗੁਰੂ ਪਰਮਾਤਮਾ ਨੂੰ ਪ੍ਰਾਪਤੀ ਵਾਸਤੇ ਜਿਹੜੀਆਂ ਉਸ ਨੂੰ ਮਿਲ ਚੁੱਕੀਆਂ ਰੂਹਾਂ ਨੇ, ਜਿਨ੍ਹਾਂ ਨੇ ਸੰਬੰਧ ਜੋੜ ਲਿਆ, ਜਿਨ੍ਹਾਂ ਨੇ ਉਹਦੀ ਪ੍ਰਾਪਤੀ ਕਰ ਲਈ, ਆਪਣੇ ਆਪ ਨੂੰ ਸ਼ਿੰਗਾਰਿਆ। ਜਿਵੇਂ ਜੀਵ ਰੂਪ ਇਸਤਰੀ ਜਿਹੜੀ ਹੈ ਉਸ ਪਤੀ ਪਰਮਾਤਮਾ ਨੂੰ ਮਿਲਣ ਵਾਸਤੇ ਆਪਣੇ ਆਪ ਨੂੰ ਸ਼ਿੰਗਾਰ ਰਹੀ ਹੈ ਤੇ ਬਾਹਰੀ ਰੂਪ ਦੇ ਵਿੱਚ ਵਿਆਹੀ ਹੋਈ ਸੁਹਾਗਣ ਦੀ ਨਿਸ਼ਾਨੀ ਹੁੰਦੀ ਹੈ ਵੀ ਸੂਹੇ ਕੱਪੜੇ ਪਾਉਂਦੀ ਹੈ, ਹਾਰ ਸ਼ਿੰਗਾਰ ਲਾਉਂਦੀ ਹੈ, ਬਣਦੀ ਤਣਦੀ ਹੈ ਤੇ ਪਤਾ ਲੱਗਦਾ ਵੀ ਭਾਈ ਇਹਦਾ ਪਤੀ ਹੈ, ਇਹਦਾ ਪਰਮਾਤਮਾ ਹੈ, ਇਹ ਵਿਆਹੀ ਗਈ ਹੈ ਤਾਂ ਆਪਦੇ ਪਤੀ ਦੇ ਵਾਸਤੇ ਇਹ ਬਣ ਤਣ ਰਹੀ ਹੈ, ਸ਼ਿੰਗਾਰ ਕਰ ਰਹੀ ਹੈ। ਕਹਿੰਦੇ ਇਸੇ ਤਰ੍ਹਾਂ ਇਹ ਜੀਵ ਰੂਪ ਇਸਤਰੀ ਵੀ ਉਸ ਆਪਣੇ ਪਤੀ ਪਰਮਾਤਮਾ ਨੂੰ ਮਿਲਣ ਵਾਸਤੇ ਆਪਣਾ ਸ਼ਿੰਗਾਰ ਕਰਦੀ ਹੈ ਤੇ ਉਹਦਾ ਸ਼ਿੰਗਾਰ ਕਿਹੜਾ ਹੈ? ਸਹਿਜ ਸੰਤੋਖ ਸਿੰਗਾਰੀਆ ਮਿੱਠਾ ਬੋਲਣੀ। ਸਹਿਜ ਦਾ, ਸੰਤੋਖ ਦਾ ਸ਼ਿੰਗਾਰ ਕਰਨਾ ਤੇ ਮਿੱਠਤ ਦਾ ਗੁਣ ਆਪਣੇ ਜੀਵਨ ਵਿੱਚ ਲੈ ਆਉਣਾ। ਕਹਿੰਦੇ ਇਹਨਾਂ ਗੁਣਾਂ ਨੂੰ ਧਾਰਨ ਕਰਕੇ ਹੀ ਪਿਰ ਰਸਾਲੂ ਤਾਂ ਮਿਲੈ ਜਾ ਗੁਰ ਕਾ ਸ਼ਬਦ ਸੁਣੀ। ਤੇ ਜੇ ਗੁਰੂ ਦੇ ਸ਼ਬਦ ਨੂੰ ਸੁਣ ਕੇ ਜੋ ਗੁਰੂ ਨੇ ਕਿਹਾ ਉਹਦੀ ਕਮਾਈ ਕੀਤੀ ਹੈ, ਫਿਰ ਜਾ ਕੇ ਉਸ ਪਤੀ ਪਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਹੈ। ਕੇਤੀਆ ਤੇਰੀਆ ਕੁਦਰਤੀ ਕੇਵਡ ਤੇਰੀ ਦਾਤ।
ਕੇਤੇ ਤੇਰੇ ਜੀ ਜੰਤ ਸਿਫਤ ਕਰੈ ਦਿਨ ਰਾਤ, ਕੇਤੇ ਤੇਰੇ ਰੂਪ ਰੰਗ, ਕੇਤੇ ਜਾਤ ਅਜਾਤ। ਫਿਰ ਅੱਗੇ ਉਸ ਪਤੀ ਪਰਮਾਤਮਾ ਦੀਆਂ ਸਿਫਤਾਂ ਕਰਦਿਆਂ ਹੋਇਆਂ ਉਸ ਅਕਾਲ ਪੁਰਖ ਨੂੰ ਸੰਬੋਧਨ ਹੋ ਕੇ ਸਤਿਗੁਰੂ ਮਹਾਰਾਜ ਕਿਰਪਾ ਕਰਦੇ ਆ। ਕੇਤੀਆ ਤੇਰੀ ਆ ਕੁਦਰਤੀ, ਕੇਵਡ ਤੇਰੀ ਦਾਤ। ਹੇ ਵਾਹਿਗੁਰੂ ਮਹਾਰਾਜ, ਕੇਤੀਆਂ ਤੇਰੀ ਕੁਦਰਤੀ, ਕੇਵਡ ਤੇਰੀ ਦਾਤ। ਤੇਰੀਆਂ ਕਿੰਨੀਆਂ ਕੁ ਤਾਕਤਾਂ ਨੇ, ਤੇਰਾ ਬਲ, ਤੇਰੀਆਂ ਸ਼ਕਤੀਆਂ ਕਿੰਨੀਆਂ ਕੁ ਹਨ, ਉਹ ਗਿਣੀਆਂ ਨਹੀਂ ਜਾ ਸਕਦੀਆਂ। ਕੇਵਡ ਤੇਰੀ ਦਾਤ, ਤੇ ਕਿੰਨਿਆਂ ਕੁ ਨੂੰ ਤੂੰ ਦਾਤਾਂ ਦਿੱਤੀਆਂ ਨੇ, ਕਿੰਨਿਆਂ ਕੁ ਨੂੰ ਤੂੰ ਨਿਵਾਜਿਆ, ਕਿੰਨਿਆਂ ਕੁ ਨੂੰ ਤੂੰ ਬਖਸ਼ ਦਿੱਤਾ, ਮਹਾਰਾਜ ਇਹ ਵੀ ਬਿਆਨ ਨਹੀਂ ਕੀਤਾ ਜਾ ਸਕਦਾ। ਤੇਰੀ ਤਾਕਤ, ਤੇਰੀ ਬਲ, ਤੇਰੀ ਸ਼ਕਤੀ ਦਾ ਵੀ ਕੋਈ ਅੰਤ ਨਹੀਂ। ਤੇ ਉਸ ਤਾਕਤ ਬਲ ਦੇ ਦੁਆਰਾ ਤੂੰ ਕਿੰਨਿਆਂ ਦੇ ਦੁੱਖ ਦੂਰ ਕੀਤੇ, ਕਿੰਨਿਆਂ ਨੂੰ ਨਿਵਾਜ ਕੇ ਆਪਣੇ ਚਰਨਾਂ 'ਚ ਥਾਂ ਦੇ ਦਿੱਤੀ, ਉਹਨਾਂ ਦਾ ਵੀ ਕੋਈ ਗਿਣਤੀ ਨਹੀਂ ਮਹਾਰਾਜ। ਨਾ ਮੰਗਣ ਵਾਲਿਆਂ ਦੀ ਗਿਣਤੀ ਕੀਤੀ ਜਾ ਸਕਦੀ ਹੈ ਤੇ ਨਾ ਹੀ ਤੇਰੇ ਤਾਕਤਾਂ ਦੀ ਕੀਤੀ ਜਾ ਸਕਦੀ ਹੈ, ਤੇ ਕਿੰਨਿਆਂ ਕੁ ਨੂੰ ਤੂੰ ਦੇ ਦਿੱਤਾ ਉਹ ਵੀ ਗਿਣਤੀ ਤੋਂ ਬਾਹਰੇ ਹਨ। ਕੇਤੇ ਤੇਰੇ ਜੀ ਜੰਤ ਸਿਫਤ ਕਰੈ ਦਿਨ ਰਾਤ। ਹੇ ਮਹਾਰਾਜ, ਕਿੰਨੇ ਜੀਵ ਜੰਤੂ ਨੇ, ਛੋਟੇ ਵੱਡੇ, ਜਲ ਦੇ, ਥਲ ਦੇ, ਆਕਾਸ਼ ਦੇ, ਕੋਈ ਗਿਣਤੀ ਨਹੀਂ ਹੈ। ਸਿਫਤ ਕਰੈ ਦਿਨ ਰਾਤ, ਤੇ ਜਿਹਦਾ ਦਿੱਤਾ ਖਾਵਣਾ ਤਿਸ ਕਹੀਐ ਸਾਬਾਸ। ਕਹਿੰਦੇ ਭਾਈ ਜਿਸ ਕਾ ਦਿੱਤਾ ਖਾਵਣਾ ਤਿਸ ਕਹੀਐ ਸਾਬਾਸ, ਜਿਹਦਾ ਦਿੱਤਾ ਹੋਇਆ ਸਵਾਸਾਂ ਦੀ ਪੂੰਜੀ ਨੂੰ ਭੋਗ ਕੇ ਸੰਸਾਰ ਤੇ ਵਿਚਰ ਰਹੇ ਆ, ਫਿਰ ਉਹਦੀ ਸਿਫਤ ਉਹਦੀ ਸਲਾਹ ਤੇ ਕਰਨੀ ਬਣਦੀ ਹੈ ਨਾ। ਫਿਰ ਮਹਾਰਾਜ ਸੱਚੇ ਪਾਤਸ਼ਾਹ, ਕੇਤੇ ਤੇਰੇ ਜੀ ਜੰਤ ਸਿਫਤ ਕਰੈ ਦਿਨ ਰਾਤ। ਕਿੰਨੇ ਕੁ ਜੀਵ ਜੰਤੂ ਹੈ ਜਿਹੜਾ ਤੇਰਾ ਦਿੱਤਾ ਹੋਇਆ ਖਾ ਰਿਹਾ ਤੇ ਤੇਰੀ ਸਿਫਤ ਸਲਾਹ ਕਰਦਿਆਂ ਹੋਇਆ ਤੇਰੇ ਗੁਣ ਗਾ ਰਹੇ ਹਨ, ਇਹਦੀ ਵੀ ਕੋਈ ਗਿਣਤੀ ਨਹੀਂ ਹੈ। ਕੇਤੇ ਤੇਰੇ ਰੂਪ ਰੰਗ, ਕੇਤੇ ਜਾਤ ਅਜਾਤ। ਕਿੰਨੇ ਕੁ ਰੂਪਾਂ 'ਚ ਤੂੰ ਵਿਚਰ ਰਿਹਾ, ਕਿੰਨੇ ਕੁ ਰੰਗਾਂ 'ਚ ਤੂੰ ਮਿਲਿਆ ਹੋਇਆ, ਕਿੰਨੀਆਂ ਕੁ ਜ਼ਾਤਾਂ ਵਿੱਚ ਹੈ ਤੂੰ, ਮਹਾਰਾਜ ਇਹ ਗਿਣਤੀ ਨਹੀਂ ਕੀਤੀ ਜਾ ਸਕਦੀ। ਜਾਤ ਅਜਾਤ। ਤੇ ਸੰਸਾਰ ਤੇ ਭਾਈ ਮਨੁੱਖ ਨੇ ਹੀ ਗਿਣਿਆ ਨਾ, ਕੋਈ ਉੱਚੀ ਜਾਤੀ ਦਾ, ਕੋਈ ਨੀਵੀਂ ਜਾਤੀ ਦਾ। ਮਾਲਕ ਨੇ ਤੇ ਭਾਈ ਏਦਾਂ ਉੱਚੇ ਨੀਵੇਂ ਬਣਾਏ ਨਹੀਂ, ਸਾਰੇ ਉਹਦੇ ਜੀਵ ਹੈ, ਸਾਰਾ ਆਤਮਾ ਰੂਪੀ ਅੰਸ਼ ਉਸ ਪਰਮਾਤਮਾ ਦਾ ਹੈ। ਤੇ ਸਤਿਗੁਰੂ ਮਹਾਰਾਜ ਸਮਝਾ ਰਹੇ ਹਨ, ਕਹਿੰਦੇ ਭਾਈ ਜਾਤ ਅਜਾਤ, ਉੱਚੇ ਤੇ ਨੀਵੇਂ ਜਾਤ। ਹੁਣ ਇੱਥੇ ਜ਼ਾਤ ਧਰਮ ਕਰਕੇ ਜਾਂ ਕਿਹੜੀ ਕੁੱਲ 'ਚ ਤੂੰ ਪੈਦਾ ਹੋਇਆ ਉਹਦੇ ਕਰਕੇ ਨਹੀਂ, ਜਿਨ੍ਹਾਂ ਨੇ ਪਤੀ ਪਰਮਾਤਮਾ ਦੇ ਉਪਦੇਸ਼ ਨੂੰ ਮੰਨ ਲਿਆ, ਜੀਵਨ ਵਿੱਚ ਉਹਨੂੰ ਧਾਰ ਲਿਆ, ਉਹਦੇ ਦਿੱਤੇ ਹੋਏ ਰਸਤੇ ਤੇ ਚੱਲਦੇ ਆ, ਉਹਨਾਂ ਨੂੰ ਉੱਚੇ ਗਿਣਿਆ ਜਾਂਦਾ। ਤੇ ਜਿਹੜੇ ਹਜੇ ਭਾਈ ਉਹ ਵਾਹਿਗੁਰੂ ਦੇ ਰਾਹ ਤੇ ਨਹੀਂ ਚੱਲੇ, ਰੱਬ ਨੂੰ ਮੰਨ ਕੇ ਨਹੀਂ ਰਾਜੀ, ਉਹਦੀ ਕੁਦਰਤ ਦੇ ਅੱਗੇ ਆਪਣੇ ਹੰਕਾਰ ਨੂੰ ਉੱਚਾ ਕਰਕੇ ਬੈਠੇ, ਉਹਨਾਂ ਨੂੰ ਨੀਵੇਂ ਕਵਾਂਗੇ। ਇੱਥੇ ਜ਼ਾਤ ਦਾ ਸੰਬੰਧ ਕਿਹੜੇ ਕਬੀਲੇ 'ਚ ਪੈਦਾ ਹੋਏ, ਕਿਹੜੇ ਲੋਕਾਂ 'ਚ ਪੈਦਾ ਹੋਏ, ਉਹਦੇ ਨਾਲ ਨਹੀਂ ਹੈ। ਇੱਥੇ ਸੰਬੰਧ ਇਹ ਹੈ ਵੀ ਭਾਈ ਜਿਨ੍ਹਾਂ ਨੇ ਉਸ ਪਤੀ ਪ੍ਰਮਾਤਮਾ ਦਾ ਹੁਕਮ ਮੰਨ ਲਿਆ ਉਹ ਉੱਚੇ ਹੋ ਗਏ, ਤੇ ਜਿਨ੍ਹਾਂ ਨੇ ਅਜੇ ਤੱਕ ਉਹਦਾ ਹੁਕਮ ਨਹੀਂ ਮੰਨਿਆ ਉਹ ਨੀਵੇਂ ਹੋ ਗਏ। ਕਹਿੰਦੇ ਇਸੇ ਤਰ੍ਹਾਂ ਸੰਸਾਰ ਤੇ ਕੇਤੇ ਤੇਰੇ ਰੂਪ ਰੰਗ, ਕੇਤੇ ਜਾਤ ਅਜਾਤ। ਤੇਰੇ ਰੂਪ ਕਿੰਨੇ ਨੇ, ਰੰਗ ਕਿੰਨੇ ਨੇ, ਕਿੰਨੀਆਂ ਉੱਚੀਆਂ ਜਾਤਾਂ ਨੇ, ਕਿੰਨੇ ਨੀਵੇਂ ਨੇ, ਮਹਾਰਾਜ ਗਿਣੇ ਨਹੀਂ ਜਾ ਸਕਦੇ, ਦੱਸੇ ਨਹੀਂ ਜਾ ਸਕਦੇ।
ਸੱਚ ਮਿਲੈ ਸੱਚ ਉਪਜੈ, ਸੱਚ ਮੈਂ ਸੱਚ ਸਮਾਏ। ਤੇ ਫਿਰ ਸਤਿਗੁਰੂ ਮਹਾਰਾਜ ਸਮਝਾ ਰਹੇ, ਕਹਿੰਦੇ ਹੇ ਸ਼ੇਖ ਬ੍ਰਹਮ, ਜੇ ਉਹ ਵਾਹਿਗੁਰੂ ਪ੍ਰਮਾਤਮਾ ਨੂੰ ਮਿਲਣਾ ਹੈ ਤੇ ਸੱਚ ਦੇ ਰਾਹ ਤੇ ਚੱਲਣਾ ਪੈਣਾ। ਸੱਚ ਮਿਲੈ ਸੱਚ ਉਪਜੈ, ਫਿਰ ਸੱਚ ਮਿਲਣ ਦੇ ਨਾਲ ਹੀ ਸੱਚ ਦੀ ਪ੍ਰਾਪਤੀ ਹੁੰਦੀ ਹੈ। ਪਹਿਲਾਂ ਆਪ ਸੱਚੇ ਹੋਣਾ ਪੈਣਾ, ਝੂਠ ਦਾ ਕੂੜ ਦਾ ਖਹਿੜਾ ਛੱਡਣਾ ਪੈਣਾ। ਜਦੋਂ ਆਪ ਸੱਚੇ ਹੋ ਜਾਵਾਂਗੇ ਤੇ ਫਿਰ ਉਸ ਸੱਚੇ ਪ੍ਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਹੈ। ਸੱਚ ਮੈਂ ਸੱਚ ਸਮਾਏ, ਤੇ ਫਿਰ ਜਦੋਂ ਉਸ ਸੱਚ ਦੇ ਨਾਲ ਜਦੋਂ ਜੀਵਨ ਵਿੱਚ ਸੱਚ ਆ ਗਿਆ ਤੇ ਉਹ ਅਕਾਲ ਪੁਰਖ ਸੱਚੇ ਪ੍ਰਮਾਤਮਾ ਦੀ ਪ੍ਰਾਪਤੀ ਹੋ ਗਈ ਤੇ ਸੱਚ ਦੇ ਵਿੱਚ ਸੱਚ ਸਮਾ ਜਾਂਦਾ। ਫਿਰ ਹਰ ਹਰ ਜਨ ਦੁਈ ਏਕ ਹੈ ਬਿਬ ਵਿਚਾਰ ਕਿਛ ਨਾਹੀ। ਫਿਰ ਉਸ ਪਤੀ ਪਰਮਾਤਮਾ ਦੇ ਵਿੱਚ ਤੇ ਸਾਡੇ ਵਿੱਚ ਭੇਦ ਨਹੀਂ ਰਹਿ ਜਾਂਦਾ। ਉਹ ਜੋ ਪਾਣੀ ਵਿੱਚ ਪਾਣੀ ਰਲਾ ਦਈਏ ਤੇ ਫਿਰ ਪਤਾ ਨਹੀਂ ਲੱਗਦਾ, ਕਹਿੰਦੇ ਇਸੇ ਤਰ੍ਹਾਂ ਫਿਰ ਉਹ ਆਪਣੇ ਵਿੱਚ ਆਪਣੇ ਪਿਆਰਿਆਂ ਨੂੰ ਮਿਲਾ ਲੈਂਦਾ ਤੇ ਫਿਰ ਭਾਈ ਉਹਦਾ ਤੇ ਉਹਦੇ ਪਿਆਰਿਆਂ ਦਾ ਅੰਤਰ ਮੁੱਕ ਜਾਂਦਾ। ਫਿਰ ਜਿਹੜੀ ਆਪਸ ਵਿੱਚ ਜਿਹੜੀ ਇੱਕ ਪਰਦਾ ਸੀ ਉਹ ਖਤਮ ਹੋ ਜਾਂਦਾ। ਫਿਰ ਪਤੀ ਤੇ ਪ੍ਰਮਾਤਮਾ ਦੇ ਨਾਲ ਮਿਲਾਪ ਤੋਂ ਬਾਅਦ ਹਰੀ ਤੇ ਹਰੀ ਦੇ ਜਨ ਇੱਕ ਹੋ ਜਾਂਦੇ ਹਨ। ਸੁਰਤ ਹੋਵੇ ਪਤਿ ਉਗਵੈ, ਗੁਰਬਚਨੀ ਭਉ ਖਾਏ। ਕਹਿੰਦੇ ਗੁਰੂ ਦੀ ਬਚਨਾਂ ਦੇ ਦੁਆਰਾ ਜੋ ਜੀਵਨ ਦੇ ਅੰਦਰ ਗੁਰੂ ਦੇ ਸ਼ਬਦ ਨੂੰ ਆਧਾਰ ਬਣਾ ਕੇ ਜਿਹਦੀ ਕਮਾਈ ਕੀਤੀ, ਸੁਰਤ ਹੋਵੇ ਪਤਿ ਉਗਵੈ, ਫਿਰ ਉਸ ਵਾਹਿਗੁਰੂ ਪਰਮਾਤਮਾ ਦੀ ਕਿਰਪਾ ਦੁਆਰਾ ਸੁਰਤੀ ਜੁੜ ਜਾਂਦੀ ਹੈ ਤੇ ਫਿਰ ਸੱਚੇ ਪਾਤਸ਼ਾਹ ਪਤ ਉਗਵੈ, ਭਾਵ ਜਿਵੇਂ ਸੰਸਾਰ ਵਿੱਚ ਵੀ ਤੇ ਨਿਰੰਕਾਰ ਦੇ ਦਰ ਦੇ ਉੱਤੇ ਵੀ ਫਿਰ ਇੱਜ਼ਤ ਤੇ ਮਾਣ ਵੱਧ ਜਾਂਦਾ, ਸਿਫਤ ਸਲਾਹ ਹੋ ਜਾਂਦੀ। ਕਿਉਂ? ਕਿਉਂਕਿ ਉਸ ਸੱਚੇ ਪਤੀ ਪਰਮਾਤਮਾ ਦੇ ਨਾਲ ਸੰਬੰਧ ਜੋੜ ਕੇ ਉਹਦੇ ਦਿੱਤੇ ਹੋਏ ਸ਼ਬਦ ਦੀ ਕਮਾਈ ਕੀਤੀ, ਫਿਰ ਉਸ ਕੀਤੀ ਹੋਈ ਕਮਾਈ ਦੇ ਬਦਲੇ ਦੋਨਾਂ ਜਹਾਨਾਂ ਵਿੱਚ ਜੈ ਜੈਕਾਰ, ਇਸ ਸੰਸਾਰ ਤੇ ਵੀ ਤੇ ਉਸ ਵਾਹਿਗੁਰੂ ਕਰਤਾਰ ਦੇ ਦਰ ਤੇ ਵੀ ਉਹ ਹੋ ਜਾਂਦੀ ਹੈ। ਗੁਰਬਚਨੀ ਭਾਉ ਖਾਏ, ਫਿਰ ਗੁਰੂ ਦੇ ਸ਼ਬਦ ਨੂੰ ਜਦੋਂ ਜੀਵਨ ਦਾ ਆਧਾਰ ਬਣਾ ਲਿਆ ਤੇ ਭਾਉ ਭਾਵ ਪ੍ਰੇਮ ਉਸ ਪਰਮਾਤਮਾ ਦੇ ਨਾਲ ਮਿਲ ਜਾਂਦਾ। ਉਸ ਵਾਹਿਗੁਰੂ ਪਰਮਾਤਮਾ ਦੇ ਨਾਮ ਦਾ ਡਰ ਕਹਿ ਲਓ। ਹੁਣ ਇੱਥੇ ਡੰਡੇ ਦੇ ਨਾਲ ਨਹੀਂ ਕਿਸੇ ਨੂੰ ਡਰਾਉਣਾ, ਕਿਸੇ ਨੂੰ ਆਪਦੀ ਤਾਕਤ ਦੇ ਨਾਲ ਨਹੀਂ ਝੁਕਾਉਣਾ, ਡਰ ਪ੍ਰੇਮ ਦਾ ਕਿ ਉਹ ਮੈਨੂੰ ਵੇਖ ਰਿਹਾ, ਤੇ ਇਸ ਕਰਕੇ ਫਿਰ ਮਨੁੱਖ ਗਲਤੀ ਨਹੀਂ ਕਰਦਾ। ਕਹਿੰਦੇ ਫਿਰ ਉਸ ਵਾਹਿਗੁਰੂ ਪਰਮਾਤਮਾ ਦੇ ਡਰ ਨੂੰ ਧਾਰਨ ਕਰੇ ਕਿ ਉਹ ਮੈਨੂੰ ਚੌਵੀ ਘੰਟੇ ਦੇਖਦਾ ਹੈ। ਫਿਰ ਜਦੋਂ ਇਹ ਅਹਿਸਾਸ, ਇਹ ਆਭਾਸ ਤੁਹਾਨੂੰ ਹੋ ਜਾਂਦਾ, ਫਿਰ ਆਪਾਂ ਗਲਤੀ, ਫਿਰ ਆਪਾਂ ਭੁੱਲ ਨਹੀਂ ਕਰਦੇ। ਨਾਨਕ ਸੱਚਾ ਪਾਤਸ਼ਾਹੋ ਆਪੇ ਲਏ ਮਿਲਾਏ। ਕਹਿੰਦੇ ਹੇ ਨਾਨਕ, ਉਹ ਫਿਰ ਸੱਚਾ ਪਾਤਸ਼ਾਹ ਕਿਰਪਾ ਕਰਕੇ ਆਪਣੇ ਆਪ ਦੇ ਨਾਲ ਆਪੇ ਮਿਲਾਪ ਬਖਸ਼ ਦਿੰਦਾ। ਜਦੋਂ ਉਹਦਾ ਡਰ, ਉਹਦਾ ਭਾਉ ਹਿਰਦੇ ਵਿੱਚ ਉਤਪੰਨ ਹੋ ਜਾਏ ਕਿ ਮਾਲਕਾ ਤੂੰ ਮੈਨੂੰ ਦੇਖ ਰਿਹਾ, ਮੈਂ ਤੇਰਾ ਦਿੱਤਾ ਖਾ ਰਿਹਾ, ਤੇਰੇ ਤੋਂ ਬਗੈਰ ਸੰਸਾਰ ਤੇ ਹੋਰ ਕੋਈ ਨਹੀਂ ਹੈ, ਤੇ ਫਿਰ ਮਨੁੱਖ ਗਲਤੀ ਨਹੀਂ ਕਰਦਾ, ਭੁੱਲ ਨਹੀਂ ਕਰਦਾ, ਕਿਸੇ ਦੇ ਹੋਰ ਦੇ ਦੁਆਰੇ ਤੇ ਜਾ ਕੇ ਆਪਣਾ ਪੱਲਾ ਨਹੀਂ ਅੱਡਦਾ। ਇਸ ਗੱਲ ਦੀ ਸਮਝ ਆ ਗਈ ਗੁਰੂ ਕੇ ਸ਼ਬਦ ਦੇ ਦੁਆਰਾ ਕਿ ਦੇਣ ਵਾਲਾ ਵੀ ਤੂੰ ਹੀ ਹੈ ਤੇ ਸੱਚੇ ਪਾਤਸ਼ਾਹ ਸੰਸਾਰ ਤੇ ਜੋ ਕੁਝ ਤੂੰ ਦੇ ਕੇ ਘੱਲਿਆ ਉਹਦਾ ਸ਼ੁਕਰਾਨਾ ਕਰਦਿਆਂ ਹੋਇਆਂ ਮੇਰੇ ਜੀਵਨ ਦੇ ਅੰਦਰ ਔਗਣਾਂ ਨੂੰ ਦੂਰ ਕਰਕੇ ਗੁਣ ਭਰ ਦੇ, ਤੇਰੇ ਨਾਮ ਦੇ ਦੁਆਰਾ ਮੈਂ ਇਹ ਕਮਾਈ ਕਰਕੇ ਉਸ ਪਤੀ ਪਰਮਾਤਮਾ ਦੀ ਪ੍ਰਾਪਤੀ ਕਰ ਸਕਾਂ, ਸੁਹਾਗਣ ਹੋ ਕੇ ਇਸ ਸੰਸਾਰ ਤੋਂ ਜਾਵਾਂ ਕਿ ਮੇਰਾ ਖਸਮ, ਮੇਰਾ ਪਰਮਾਤਮਾ ਮੇਰੇ ਸਿਰ ਤੇ ਹੈ ਤੇ ਉਹਨੇ ਮੇਰੇ ਸਿਰ ਤੇ ਹੱਥ ਰੱਖ ਕੇ ਆਪਣੇ ਪ੍ਰੇਮਾ ਭਗਤੀ ਦੀ ਭਾਉ ਦੀ ਦਾਤ ਮੈਨੂੰ ਬਖਸ਼ਿਸ਼ ਕਰ ਦਿੱਤੀ। ਨਾਨਕ ਸੱਚਾ ਪਾਤਸ਼ਾਹ ਹੋ ਆਪੇ ਲਏ ਮਿਲਾਏ। ਫਿਰ ਉਹ ਸੱਚਾ ਪਾਤਸ਼ਾਹ ਆਪਣੇ ਨਾਲ ਆਪਣੇ ਪਿਆਰਿਆਂ ਨੂੰ ਆਪੇ ਮਿਲਾ ਲੈਂਦਾ ਹੈ ਜੀ। ਉਹ ਇੰਨੀ ਕੁ ਸੇਵਾ ਦਾਸ ਦੀ ਪ੍ਰਵਾਨ ਕਰਿਓ। ਹੋਈਆਂ ਬੇਅੰਤ ਗਲਤੀਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਿਓ ਜੀ। ਸ਼ਬਦ ਉਚਾਰਨ ਕਰਦਿਆਂ, ਸੰਗਤ ਨਾਲ ਸਾਂਝ ਕਰਦਿਆਂ ਜਾਣੇ ਅਣਜਾਣੇ ਵਿੱਚ ਬਹੁਤ ਗਲਤੀਆਂ ਭੁੱਲਾਂ ਹੋ ਜਾਂਦੀਆਂ ਹਨ। ਇੰਨੀ ਕੁ ਸੇਵਾ ਆਪ ਸੰਗਤਾਂ ਨੇ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।